ਸਰਦਾਰ ਸੁਖਬੀਰ ਸਿੰਘ ਬਾਦਲ ਆਪਣੇ ਪਾਰਟੀ ਦੇ ਜੋ ਝਗੜਾ ਉਹਨਾਂ ਦਾ ਝੰਜਟ ਆ, ਉਹਦੇ 'ਚ ਬੀਜੇਪੀ ਔਰ ਨਾਗਪੁਰ ਨੂੰ ਉਕਸਾਉਂਦੇ ਨੇ ਔਰ ਉਹਨਾਂ ਦੇ ਸਾਥੀ ਵੀ ਇਹੀ ਕੰਮ ਕਰਨ ਲੱਗੇ ਆ, ਜਦੋਂ ਕਿ ਸਾਨੂੰ ਇਹ ਅਫਸੋਸ ਆ ਜੋ ਉਹਨਾਂ ਦੀ ਪਾਰਟੀ 'ਚ ਹਾਲ ਹੋ ਰਿਹਾ। ਔਰ ਇਹ ਸਰਦਾਰ ਸੁਖਬੀਰ ਸਿੰਘ ਬਾਦਲ ਦੀ ਜ਼ਿੰਮੇਵਾਰੀ ਹੈ, ਪ੍ਰਧਾਨ ਕਿਸੇ ਇੱਕ ਨੇ ਬਣਨਾ ਹੁੰਦਾ, ਪਾਰਟੀ ਸਾਰਿਆਂ ਨੂੰ ਨਾਲ ਮਿਲਾ ਕੇ ਕੰਮ ਕਰਨਾ ਹੁੰਦਾ, ਚੱਲਣੀ ਹੁੰਦੀ ਹੈ, ਸਭ ਨੂੰ ਬਰਾਬਰ ਸਨਮਾਨ ਦੇਣਾ ਹੁੰਦਾ। ਜੇ ਉਹ ਬੰਦੇ ਜਾ ਰਹੇ ਨੇ, ਤੁਹਾਡੇ ਇੰਨੇ ਸੀਨੀਅਰ ਸਾਥੀ ਨੇ ਜਿਹੜੇ ਅੱਜ ਵੀ ਕਹਿੰਦੇ ਅਸੀਂ ਅਕਾਲੀ ਹਾਂ, ਤੇ ਉਹਦਾ ਦੋਸ਼ ਦੂਸਰਿਆਂ 'ਤੇ ਮੜ੍ਹਨਾ, ਮੈਂ ਸਮਝਦਾ ਅਜੇ ਵੀ ਉਹਨਾਂ ਦੀ ਸੋਚ 'ਚ ਸੁਧਾਰ ਨਹੀਂ ਹੋਇਆ। ਇਹ ਉਹਨਾਂ ਦੀ ਆਪਣੀ ਸੋਚ ਦੀ ਵਜ੍ਹਾ ਕਰਕੇ ਆ, ਉਹਨਾਂ ਨੂੰ ਇਹਦੇ 'ਚ ਸੁਧਾਰ ਕਰ ਲੈਣਾ ਚਾਹੀਦਾ। ਇਹਦੇ 'ਚ ਪੰਜਾਬ ਦਾ ਵੀ ਹਿੱਤ ਆ ਔਰ ਅਕਾਲੀ ਦਲ ਜਿਹੜੀ ਇੰਨੇ ਸੰਘਰਸ਼ਾਂ 'ਚੋਂ ਨਿਕਲੀ ਹੋਈ ਆ, ਤਿਆਗ ਤਪੱਸਿਆ ਨਾਲ ਬਣਿਆ ਹੋਇਆ ਅਕਾਲੀ ਦਲ ਆ, ਉਹ ਉਹਨਾਂ ਦੀ ਤਿਆਗ ਤਪੱਸਿਆ ਦਾ ਮਜ਼ਾਕ ਉਡਾ ਰਹੇ ਆ ਜਿਨ੍ਹਾਂ ਲੋਕਾਂ ਨੇ ਇਹਦਾ ਨਿਰਮਾਣ ਕੀਤਾ ਔਰ ਇੱਥੋਂ ਤੱਕ ਲੈ ਕੇ ਆਏ। ਇਸ ਲਈ ਸ਼੍ਰੋਮਣੀ ਅਕਾਲੀ ਦਲ ਨੂੰ ਬਚਾਉਣ ਦੀ ਜ਼ਿੰਮੇਵਾਰੀ ਹੈ। ਜੋ ਆਪਣੀ ਜ਼ਿੰਮੇਵਾਰੀ ਤੋਂ ਭੱਜ ਰਹੇ ਆ, ਆਰੋਪ ਸਾਡੇ 'ਤੇ ਲਾ ਰਹੇ ਆ ਕਿ ਬੀਜੇਪੀ ਕਰ ਰਹੀ ਆ, ਵੀ ਨਾਗਪੁਰ ਤੋਂ ਇਹਨਾਂ ਨੂੰ ਸ਼ਹਿ ਆ, ਕਿਤੋਂ ਸ਼ਹਿ ਨਹੀਂ ਹੈ ਨਾ ਕੋਈ। ਇਹ ਤੁਹਾਨੂੰ ਮੈਂ ਬਾਰ-ਬਾਰ ਕਹਿਣਾ ਕਿ ਇਸ ਤਰ੍ਹਾਂ ਦੀ ਗਲਤੀ ਕਰਕੇ ਤੁਸੀਂ ਅਕਾਲੀ ਦਲ ਦਾ ਭੋਗ ਪਾ ਕੇ ਜਾਓਗੇ, ਜਦੋਂ ਕਿ ਇੰਨੇ ਬੜੇ ਸੰਗਠਨ ਦਾ ਭੋਗ ਨਹੀਂ ਪੈਣਾ ਚਾਹੀਦਾ। ਇਹ ਪੰਥ ਦੀ ਨੁਮਾਇੰਦਾ ਜਮਾਤ ਆ, ਸਾਡੀ ਤਾਂ ਇਹ ਸੋਚ ਆ। ਔਰ ਅਕਾਲੀ ਦਲ ਨੂੰ ਵੀ ਖੇਤਰੀ ਪਾਰਟੀ ਆ, ਕੇਂਦਰ 'ਚ ਕੋਈ ਨੇਤਰਤਵ ਚਾਹੀਦਾ ਹੁੰਦਾ, ਜਾਂ ਤਾਂ ਉਹ ਰਾਹੁਲ ਗਾਂਧੀ ਦਾ ਸਵੀਕਾਰ ਕਰਨ ਜਾਂ ਮੋਦੀ ਜੀ ਦਾ ਕਰ ਲੈਣ, ਤੇ ਇੱਕ ਦਾ ਕਰਨਾ ਪੈਣਾ। ਇਹ ਵੀ ਪਾਰਟੀਆਂ ਦੀ ਹਮੇਸ਼ਾ ਜਿਸ ਤਰ੍ਹਾਂ ਇੱਕ ਵਿਚਾਰਧਾਰਾ ਚਾਹੀਦੀ ਹੁੰਦੀ ਹੈ ਸੰਗਠਨ ਬਣਾਉਣ ਵਾਸਤੇ, ਇੱਕ ਲੀਡਰ ਚਾਹੀਦਾ ਹੁੰਦਾ ਜਿਹਨੂੰ ਸਾਰੇ ਸਵੀਕਾਰ ਕਰਨ, ਔਰ ਉਹਦੇ ਨਾਲ ਹੀ ਕਾਰਜਕਰਤਾ ਚਾਹੀਦੇ ਹੁੰਦੇ ਆ ਜਿਨ੍ਹਾਂ ਦਾ ਉਹ ਸੋਚ ਦੇ ਨਾਲ ਨਿਰਮਾਣ ਕੀਤਾ ਜਾਵੇ, ਉਹ ਉਸ ਸੋਚ ਤੋਂ ਪ੍ਰੇਰਿਤ ਹੋਣ, ਜਿਹੜੇ ਪੰਥਕ ਸੋਚ ਤੋਂ ਪ੍ਰੇਰਿਤ ਹੋਣ। ਇਹ ਕਰਨਾ ਪੈਣਾ, ਜੋ ਕਰ ਨਹੀਂ ਰਹੇ ਔਰ ਉਹਨਾਂ ਨੂੰ ਜੋ ਉਹਨਾਂ ਦੇ ਨਾਲ ਸਾਥੀ ਨੇ ਅੱਜ, ਉਹ ਅਕਾਲੀ ਦਲ ਦੇ ਨਹੀਂ ਹੈਗੇ, ਇਹ ਮੈਂ ਅੱਜ ਵੀ ਕਹਿਣ ਲੱਗਿਆ। ਇਸ ਕਰਕੇ ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਬੜੀ ਸੋਚ ਵਿਚਾਰ ਤੋਂ ਬਾਅਦ ਇਹਦੇ 'ਤੇ ਫੈਸਲਾ ਲੈਣਾ ਚਾਹੀਦਾ ਔਰ ਸਾਡੇ ਖਿਲਾਫ ਬੋਲਣਾ ਚਾਹੀਦਾ। ਸਰਦਾਰ ਸੁਖਬੀਰ ਸਿੰਘ ਬਾਦਲ ਆਪਣੇ ਪਾਰਟੀ ਦੇ ਜੋ ਝਗੜਾ ਉਹਨਾਂ ਦਾ ਝੰਜਟ ਆ, ਉਹਦੇ 'ਚ ਬੀਜੇਪੀ ਔਰ ਨਾਗਪੁਰ ਨੂੰ ਉਕਸਾਉਂਦੇ ਨੇ ਔਰ ਉਹਨਾਂ ਦੇ ਸਾਥੀ ਵੀ ਇਹੀ ਕੰਮ ਕਰਨ ਲੱਗੇ ਆ, ਜਦੋਂ ਕਿ ਸਾਨੂੰ ਇਹ ਅਫਸੋਸ ਆ ਜੋ ਉਹਨਾਂ ਦੀ ਪਾਰਟੀ 'ਚ ਹਾਲ ਹੋ ਰਿਹਾ। ਔਰ ਇਹ ਸਰਦਾਰ ਸੁਖਬੀਰ ਸਿੰਘ ਬਾਦਲ ਦੀ ਜ਼ਿੰਮੇਵਾਰੀ ਹੈ, ਪ੍ਰਧਾਨ ਕਿਸੇ ਇੱਕ ਨੇ ਬਣਨਾ ਹੁੰਦਾ, ਪਾਰਟੀ ਸਾਰਿਆਂ ਨੂੰ ਨਾਲ ਮਿਲਾ ਕੇ ਕੰਮ ਕਰਨਾ ਹੁੰਦਾ, ਚੱਲਣੀ ਹੁੰਦੀ ਹੈ, ਸਭ ਨੂੰ ਬਰਾਬਰ ਸਨਮਾਨ ਦੇਣਾ ਹੁੰਦਾ। ਜੇ ਉਹ ਬੰਦੇ ਜਾ ਰਹੇ ਨੇ, ਤੁਹਾਡੇ ਇੰਨੇ ਸੀਨੀਅਰ ਸਾਥੀ ਨੇ ਜਿਹੜੇ ਅੱਜ ਵੀ ਕਹਿੰਦੇ ਅਸੀਂ ਅਕਾਲੀ ਹਾਂ, ਤੇ ਉਹਦਾ ਦੋਸ਼ ਦੂਸਰਿਆਂ 'ਤੇ ਮੜ੍ਹਨਾ, ਮੈਂ ਸਮਝਦਾ ਅਜੇ ਵੀ ਉਹਨਾਂ ਦੀ ਸੋਚ 'ਚ ਸੁਧਾਰ ਨਹੀਂ ਹੋਇਆ। ਇਹ ਉਹਨਾਂ ਦੀ ਆਪਣੀ ਸੋਚ ਦੀ ਵਜ੍ਹਾ ਕਰਕੇ ਆ, ਉਹਨਾਂ ਨੂੰ ਇਹਦੇ 'ਚ ਸੁਧਾਰ ਕਰ ਲੈਣਾ ਚਾਹੀਦਾ। ਇਹਦੇ 'ਚ ਪੰਜਾਬ ਦਾ ਵੀ ਹਿੱਤ ਆ ਔਰ ਅਕਾਲੀ ਦਲ ਜਿਹੜੀ ਇੰਨੇ ਸੰਘਰਸ਼ਾਂ 'ਚੋਂ ਨਿਕਲੀ ਹੋਈ ਆ, ਤਿਆਗ ਤਪੱਸਿਆ ਨਾਲ ਬਣਿਆ ਹੋਇਆ ਅਕਾਲੀ ਦਲ ਆ, ਉਹ ਉਹਨਾਂ ਦੀ ਤਿਆਗ ਤਪੱਸਿਆ ਦਾ ਮਜ਼ਾਕ ਉਡਾ ਰਹੇ ਆ ਜਿਨ੍ਹਾਂ ਲੋਕਾਂ ਨੇ ਇਹਦਾ ਨਿਰਮਾਣ ਕੀਤਾ ਔਰ ਇੱਥੋਂ ਤੱਕ ਲੈ ਕੇ ਆਏ। ਇਸ ਲਈ ਸ਼੍ਰੋਮਣੀ ਅਕਾਲੀ ਦਲ ਨੂੰ ਬਚਾਉਣ ਦੀ ਜ਼ਿੰਮੇਵਾਰੀ ਹੈ, ਜੋ ਆਪਣੀ ਜ਼ਿੰਮੇਵਾਰੀ ਤੋਂ ਭੱਜ ਰਹੇ ਆ, ਆਰੋਪ ਸਾਡੇ ਤੇ ਲਾ ਰਹੇ ਆ ਕਿ ਬੀਜੇਪੀ ਕਰ ਰਹੀ ਆ, ਵੀ ਨਾਗਪੁਰ ਤੋਂ ਇਹਨਾਂ ਨੂੰ ਸ਼ਹਿ ਆ, ਕਿਤੋਂ ਸ਼ਹਿ ਨਹੀਂ ਹੈ ਨਾ ਕੋਈ। ਇਹ ਤੁਹਾਨੂੰ ਮੈਂ ਬਾਰ-ਬਾਰ ਕਹਿਣਾ ਕਿ ਇਸ ਤਰ੍ਹਾਂ ਦੀ ਗਲਤੀ ਕਰਕੇ ਤੁਸੀਂ ਅਕਾਲੀ ਦਲ ਦਾ ਭੋਗ ਪਾ ਕੇ ਜਾਓਗੇ, ਜਦੋਂ ਕਿ ਇੰਨੇ ਬੜੇ ਸੰਗਠਨ ਦਾ ਭੋਗ ਨਹੀਂ ਪੈਣਾ ਚਾਹੀਦਾ। ਇਹ ਪੰਥ ਦੀ ਨੁਮਾਇੰਦਾ ਜਮਾਤ ਆ, ਸਾਡੀ ਤਾਂ ਇਹ ਸੋਚ ਆ। ਔਰ ਅਕਾਲੀ ਦਲ ਨੂੰ ਵੀ ਖੇਤਰੀ ਪਾਰਟੀ ਹੈ, ਕੇਂਦਰ 'ਚ ਕੋਈ ਨੇਤਰਤਵ ਚਾਹੀਦਾ ਹੁੰਦਾ, ਜਾਂ ਤਾਂ ਉਹ ਰਾਹੁਲ ਗਾਂਧੀ ਦਾ ਸਵੀਕਾਰ ਕਰਨ ਜਾਂ ਮੋਦੀ ਜੀ ਦਾ ਕਰ ਲੈਣ, ਤੇ ਇੱਕ ਦਾ ਕਰਨਾ ਪੈਣਾ। ਇਹ ਵੀ ਪਾਰਟੀਆਂ ਦੀ ਹਮੇਸ਼ਾ ਜਿਸ ਤਰ੍ਹਾਂ ਇੱਕ ਵਿਚਾਰਧਾਰਾ ਚਾਹੀਦੀ ਹੁੰਦੀ ਹੈ ਸੰਗਠਨ ਬਣਾਉਣ ਵਾਸਤੇ, ਇੱਕ ਲੀਡਰ ਚਾਹੀਦਾ ਹੁੰਦਾ ਜਿਹਨੂੰ ਸਾਰੇ ਸਵੀਕਾਰ ਕਰਨ, ਔਰ ਉਹਦੇ ਨਾਲ ਹੀ ਕਾਰਜਕਰਤਾ ਚਾਹੀਦੇ ਹੁੰਦੇ ਆ ਜਿਨ੍ਹਾਂ ਦਾ ਉਹ ਸੋਚ ਦੇ ਨਾਲ ਨਿਰਮਾਣ ਕੀਤਾ ਜਾਵੇ, ਉਹ ਉਸ ਸੋਚ ਤੋਂ ਪ੍ਰੇਰਿਤ ਹੋਣ, ਜਿਹੜੇ ਪੰਥਕ ਸੋਚ ਤੋਂ ਪ੍ਰੇਰਿਤ ਹੋਣ। ਇਹ ਕਰਨਾ ਪੈਣਾ, ਜੋ ਕਰ ਨਹੀਂ ਰਹੇ ਔਰ ਉਹਨਾਂ ਨੂੰ ਜੋ ਉਹਨਾਂ ਦੇ ਨਾਲ ਸਾਥੀ ਨੇ ਅੱਜ, ਉਹ ਅਕਾਲੀ ਦਲ ਦੇ ਨਹੀਂ ਹੈਗੇ, ਇਹ ਮੈਂ ਅੱਜ ਵੀ ਕਹਿਣ ਲੱਗਿਆ। ਇਸ ਕਰਕੇ ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਬੜੀ ਸੋਚ ਵਿਚਾਰ ਤੋਂ ਬਾਅਦ ਇਹਦੇ ਤੇ ਫੈਸਲਾ ਲੈਣਾ ਚਾਹੀਦਾ ਔਰ ਸਾਡੇ ਖਿਲਾਫ ਬੋਲਣਾ ਚਾਹੀਦਾ।